ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu. ਅੱਜ ਗੱਲ ਕਰਦੇ ਹਾਂ ਜੋ ਪਿਛਲੇ ਦਿਨੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਹੈ ਸਿੱਖਾਂ ਦੇ ਵਿਰੁੱਧ, ਪੰਜਾਬ ਦੇ ਵਿਰੁੱਧ। ਉਹ ਕਹਿੰਦੇ ਵੀ ਪੰਜਾਬ 'ਚ ਕੁਝ ਅਨਸਰ ਭਿੰਡਰਾਂਵਾਲਾ ਬਣਨਾ ਚਾਹੁੰਦੇ ਸਨ ਤੇ ਅਸੀਂ ਉਹਨਾਂ ਨੂੰ ਕਾਰਵਾਈ ਕਰਕੇ, ਭਾਵੇਂ ਸਾਡੀ ਸਰਕਾਰ ਪੰਜਾਬ 'ਚ ਨਹੀਂ ਸੀ, ਪਰ ਫਿਰ ਵੀ ਅਸੀਂ ਗ੍ਰਹਿ ਮੰਤਰਾਲੇ ਵੱਲੋਂ ਕਾਰਵਾਈ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਅਤੇ ਹੁਣ ਉਹ ਆਰਾਮ ਨਾਲ ਪਾਠ ਕਰ ਰਹੇ ਹਨ। ਤੁਸੀਂ ਇਹ ਦੇਖੋ ਵੀ ਇਹ ਬਿਆਨ ਕਿੰਨਾ ਨੀਵੇਂ ਪੱਧਰ ਦਾ, ਕਿੰਨਾ ਘਿਨਾਉਣਾ ਹੈ। ਜਿੰਨੀ ਨਿਖੇਧੀ ਆਪਾਂ ਇਹਦੀ ਕਰੀਏ ਉਨੀ ਘੱਟ ਹੈ। ਸਿੱਖਾਂ ਦੇ ਵਿਰੁੱਧ ਕਿੱਦਾਂ ਦੇਸ਼ ਦਾ ਗ੍ਰਹਿ ਮੰਤਰੀ ਜ਼ਹਿਰ ਉਗਲ ਰਿਹਾ ਹੈ। ਇੰਨੀ ਨਫ਼ਰਤ ਸਿੱਖਾਂ ਨਾਲ, ਇੰਨੀ ਨਫ਼ਰਤ ਪੰਜਾਬ ਨਾਲ, ਤੇ ਉਹ ਪਾਰਟੀ ਬੀਜੇਪੀ ਜਿਨ੍ਹਾਂ ਨੇ 15-20 ਸਾਲ ਅਕਾਲੀਆਂ ਨਾਲ ਗੱਠਜੋੜ ਕਰਕੇ ਪੰਜਾਬ ਤੇ ਰਾਜ ਕੀਤਾ ਅਤੇ ਹੁਣ ਉਹਨੂੰ ਪੰਜਾਬ ਦੇ ਵਾਸੀ ਕਿੰਨਾ ਬੁਰਾ ਲੱਗ ਰਹੇ ਹਨ ਤੇ ਉਹ ਸੰਸਾਰ ਪੱਧਰ ਤੇ ਸਿੱਖਾਂ ਨੂੰ ਬਦਨਾਮ ਕਰਨ ਦਾ ਇਹ ਤਰੀਕਾ ਹੈ ਇਹ ਬਿਆਨ ਦੇਣਾ। ਨਾਲੇ ਸਭ ਨੂੰ ਪਤਾ ਹੈ ਜੋ ਭਿੰਡਰਾਂ ਵਾਲੇ ਸੰਤ ਸਨ, ਉਹ ਪੰਜਾਬ ਲਈ, ਸਿੱਖਾਂ ਲਈ, ਪੰਥ ਲਈ ਉਹ ਇੱਕ ਹੀਰੋ ਹਨ। ਉਹ ਸਾਡੇ ਮਾਰਗਦਰਸ਼ਕ ਹਨ ਤੇ ਅਸੀਂ ਉਹਨਾਂ ਨੂੰ ਬੜੀ ਸ਼ਿੱਦਤ ਨਾਲ ਯਾਦ ਕਰਦੇ ਹਾਂ ਅਤੇ ਉਹਨਾਂ ਨੇ ਸਿੱਖ ਪੰਥ ਲਈ, ਸਿੱਖ ਕੌਮ ਲਈ ਬਹੁਤ ਕੁਝ ਕੀਤਾ ਹੈ। ਤੇ ਜਦੋਂ ਇੰਦਰਾ ਗਾਂਧੀ ਨੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਸੀਗਾ ਤਾਂ ਉਸ ਟਾਈਮ ਅਮਿਤ ਸ਼ਾਹ ਦੀ ਪਾਰਟੀ ਨੇ, ਬੀਜੇਪੀ ਨੇ, ਵਾਜਪਾਈ ਵਰਗਿਆਂ ਨੇ ਸੰਸਦ ਵਿੱਚ ਕਿਹਾ ਸੀਗਾ, ਅਡਵਾਨੀ ਵਰਗਿਆਂ ਨੇ, ਕਿ ਇਹ ਤਾਂ ਦੁਰਗਾ ਹੈ, ਮਾਤਾ ਦੁਰਗਾ ਕਿਹਾ ਸੀਗਾ ਇੰਦਰਾ ਗਾਂਧੀ ਨੂੰ ਵੀ ਇਹਨੇ ਬਹੁਤ ਵਧੀਆ ਕੰਮ ਕੀਤਾ ਹੈ ਸਿੱਖਾਂ ਦਾ ਹਰਿਮੰਦਰ ਸਾਹਿਬ ਢਾਹ ਕੇ। ਇਹ ਤਾਂ ਕਹਿੰਦੇ ਕੰਮ ਤੁਸੀਂ ਪਹਿਲੇ ਹੀ ਕਰ ਦਿੰਦੇ। ਭਾਜਪਾ ਨੂੰ ਕਹਿੰਦੇ ਨੇ ਕਾਂਗਰਸ ਵਾਲੇ, ਸੌਰੀ, ਕਾਂਗਰਸ ਨੂੰ ਕਹਿੰਦੇ ਨੇ ਭਾਜਪਾ ਵਾਲੇ, ਤੁਸੀਂ ਵਧੀਆ ਕੀਤਾ, ਇਹ ਤੁਸੀਂ ਕੰਮ ਪਹਿਲਾਂ ਕਰ ਦਿੰਦੇ, ਇਹ ਤੁਸੀਂ ਲੇਟ ਹੋ ਗਏ।
ਸੋ ਇਸ ਕਰਕੇ ਜੋ ਅਮਿਤ ਸ਼ਾਹ ਦਾ ਬਿਆਨ ਹੈ, ਬਹੁਤ ਹੀ ਸਿੱਖਾਂ ਨੂੰ ਬਦਨਾਮ ਕਰਨ ਵਾਲਾ ਰਾਸ਼ਟਰੀ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ। ਤੇ ਪਤਾ ਹੈ ਆਪਣੇ ਜੋ ਦੇਸ਼ ਦੀ ਆਜ਼ਾਦੀ ਵਿੱਚ ਲੜਾਈਆਂ ਹੋਈਆਂ, ਸ਼ਹੀਦੀਆਂ ਹੋਈਆਂ, 90% ਸ਼ਹੀਦ ਪੰਜਾਬ 'ਚ ਹੋਏ ਨੇ, ਪੰਜਾਬ ਦੇ ਹੋਏ ਨੇ ਉਹ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਜਿਹਨੂੰ ਅਮਿਤ ਸ਼ਾਹ ਕਹਿੰਦਾ ਅਸੀਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ। ਇਹਨਾਂ ਵਾਲਾ ਸਾਵਰਕਰ ਸੀਗਾ, ਸਾਵਰਕਰ ਉਹਨੂੰ ਕਹਿੰਦੇ ਸਾਡਾ ਸ਼ਹੀਦ ਆ ਉਹ। ਜਦੋਂ ਕਾਲੇ ਪਾਣੀ ਸਿੱਟਿਆ ਅੰਗਰੇਜ਼ਾਂ ਨੇ ਉਹ, ਉਸ ਤੋਂ ਬਾਅਦ ਉਹਨੇ ਮਾਫੀ ਮੰਗੀ ਲਿਖ ਕੇ, ਇੱਕ ਵਾਰ ਨਹੀਂ, ਅਨੇਕਾਂ ਵਾਰ ਮਾਫੀ ਮੰਗੀ ਕਿ ਮੈਂ ਤੁਹਾਡੇ ਵਿਰੁੱਧ ਨਹੀਂ ਬੋਲਦਾ, ਮੈਨੂੰ ਇੱਥੋਂ ਕੱਢੋ। ਜਦੋਂ ਕਿ ਪੰਜਾਬ ਦੇ ਨੌਜਵਾਨ, ਪੰਜਾਬ ਦੇ ਵਿਅਕਤੀ ਉੱਥੇ ਸੜਦੇ ਰਹੇ ਕਾਲੇ ਪਾਣੀ ਜੇਲ੍ਹਾਂ ਵਿੱਚ, ਤੇ ਉਹਨਾਂ ਨੇ ਫਿਰ ਵੀ ਆਪਣੀਆਂ ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਭਗਤ ਸਿੰਘ ਵਰਗੇ ਹੋਏ, ਰਾਜਗੁਰੂ ਸੁਖਦੇਵ ਵਰਗੇ ਹੋਏ, ਬੱਬਰ ਅਕਾਲੀ ਹੋਏ ਜਾਂ ਗਦਰ ਪਾਰਟੀ ਦੇ, ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਤੇ ਅੱਜ ਦੇਸ਼ ਦਾ ਗ੍ਰਹਿ ਮੰਤਰੀ ਕਹਿੰਦਾ ਵੀ ਮੈਂ ਤਾਂ ਡਿਬਰੂਗੜ੍ਹ ਜੇਲ੍ਹ 'ਚ ਭੇਜ ਤੇ। ਇਹ ਕਿੱਡੀ ਕੁ ਬਹਾਦਰੀ ਹੈ? ਕੀ ਕੀਤਾ ਇਹਨਾਂ ਨੇ? NSA ਲਵਾਈ ਹੈ। NSA ਲਾਉਣ ਦਾ ਕਾਰਨ ਕੋਈ ਨਹੀਂ ਬਣਦਾ ਸੀਗਾ। ਦੱਸੋ ਉਹਨਾਂ ਨੇ ਕੀ ਗੁਨਾਹ ਕੀਤਾ ਸੀਗਾ? ਠੀਕ ਹੈ, ਉਹ ਉੱਥੇ ਜੇਲ੍ਹ 'ਚ ਗਏ ਨੇਗੇ, ਉਹ ਆਪਦਾ ਰੋਸ ਪ੍ਰਗਟ ਕਰ ਰਹੇ ਸੀਗੇ ਤੇ ਉਹਨੂੰ ਤੁਸੀਂ ਜੇਲ੍ਹ ਤੇ ਹਮਲਾ ਬਣਾ ਕੇ ਜੇਲ੍ਹ ਤੇ ਹਮਲਾ ਕੀਤਾ ਤੁਸੀਂ ਧੱਕੇ ਨਾਲ। ਉਹ ਕਿੰਨੇ ਚਿਰ ਤੋਂ ਜੇਲ੍ਹ 'ਚ ਨੇਗੇ। ਲੱਖਾਂ ਵਿਅਕਤੀਆਂ ਨੇ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ ਜਿਤਾਇਆ, MP ਬਣਾਇਆ, ਪਰ ਉਹ ਜੇਲ੍ਹ 'ਚ ਤੁੰਨਿਆ ਪਿਆ। ਉਹਨੂੰ ਕੋਈ ਇਹਨੂੰ ਪਾਰਲੀਮੈਂਟ 'ਚ ਆਉਣ ਦੀ ਇਜਾਜ਼ਤ ਨਹੀਂ ਹੈਗੀ, ਕਿਉਂਕਿ ਜੇਕਰ ਦੱਸਿਆ ਜਾਂਦਾ ਵੀ 60 ਵਾਰ, 60 ਦਿਨ ਜੇਕਰ ਬੰਦਾ ਕੋਈ MP ਨਾ ਜਾਵੇ ਉੱਥੇ ਪਾਰਲੀਮੈਂਟ 'ਚ, 60 ਦਿਨ ਨਾ ਜਾਵੇ, ਗੈਰ ਹਾਜ਼ਰ ਰਹੇ, ਤਾਂ ਉਹਦੀ ਜਿਹੜੀ MP ship ਆ ਉਹ ਖਤਮ ਹੋ ਜਾਂਦੀ ਹੈ। ਤੇ ਸੈਂਟਰ ਸਰਕਾਰ ਦਾ ਇਹੀ ਹੁਣ ਇਰਾਦਾ ਵੀ ਅੰਮ੍ਰਿਤਪਾਲ ਡਿਸਮਿਸ ਹੋ ਜਾਏ MP ਤੋਂ, ਉਹਦਾ ਅਹੁਦਾ ਹੈ MP ਦਾ, ਉਹ ਚਲਾ ਜਾਵੇ। ਸੋ ਜਿੰਨਾ ਕੁ ਆਪਣੇ ਪੰਜਾਬ ਦੇ ਵਾਸੀਆਂ ਵੱਲੋਂ ਇਹ ਬਿਆਨ ਦਾ ਨਿਖੇਧੀ ਕੀਤੀ ਜਾਵੇ, ਉਨੀ ਥੋੜ੍ਹੀ ਹੈ, ਕਿਉਂਕਿ ਭਿੰਡਰਾਂ ਵਾਲਾ ਸਾਡੀ ਜਾਨ ਆ, ਜਿੰਦ ਜਾਨ ਆ ਭਿੰਡਰਾਂ ਵਾਲਾ ਪੰਜਾਬ ਦੀ। ਭਿੰਡਰਾਂ ਵਾਲਾ ਸਾਡਾ ਹੀਰੋ ਹੈ, ਸਾਡਾ ਸੰਤ ਸਿਪਾਹੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਬੰਦਾ ਬਹਾਦਰ ਤੋਂ ਬਾਅਦ ਸੰਤ ਭਿੰਡਰਾਂ ਵਾਲੇ ਹੋਏ ਨੇ, ਜਿਨ੍ਹਾਂ ਨੇ ਹੱਕ ਸੱਚ ਦੀ ਗੱਲ ਕੀਤੀ ਹੈ। ਅਨੰਦਪੁਰ ਸਾਹਿਬ ਦਾ ਮਤਾ ਕੀ ਸੀ? ਉਹ ਮਤਾ ਵੀ ਕਾਂਗਰਸ ਸਰਕਾਰ ਨੇ, ਉਸ ਵੇਲੇ ਸੈਂਟਰ ਸਰਕਾਰ ਨੇ ਮਤਾ ਸਾਰਾ ਉਹਨਾਂ ਦਾ ਪਾਸ ਕਰਕੇ ਮੰਨ ਕੇ ਵੀ ਹਾਂ ਠੀਕ ਹੈ, ਚੰਡੀਗੜ੍ਹ ਪੰਜਾਬ ਨੂੰ ਦੇਣਾ ਦਾ ਹੋਰ ਮਤੇ, ਉਹ ਉਦੋਂ ਬਾਅਦ ਸਾਰੇ ਮੁੱਕਰ ਗਏ। ਸੋ ਤੁਸੀਂ ਜਿੰਨੇ ਮਰਜ਼ੀ ਸਿੱਖਾਂ ਨਾਲ ਧੱਕਾ ਕਰ ਲਓ, ਇਹ ਸਿੱਖ ਤਾਂ ਕਦੇ ਖਤਮ ਨਹੀਂ ਹੁੰਦੇ। ਜੇਕਰ ਇੰਦਰਾ ਗਾਂਧੀ ਚਾਹੁੰਦੀ ਤਾਂ ਉਹ ਜਿਹੜਾ ਸੀਗਾ ਆਪਣਾ ਹਰਿਮੰਦਰ ਸਾਹਿਬ ਤੇ ਹਮਲਾ, ਉਹ ਟਾਲ ਸੀਗਾ। ਸੋ ਇਸ ਕਰਕੇ ਇੱਕ ਵਾਰ ਫਿਰ ਮੈਂ ਜੋ ਦੇਸ਼ ਦੇ ਗ੍ਰਹਿ ਮੰਤਰੀ ਦੀ ਜੋ ਇਹ ਬਿਆਨ ਹੈ ਸਿੱਖਾਂ ਪ੍ਰਤੀ ਜ਼ਹਿਰ ਵਾਲਾ, ਘ੍ਰਿਣਾ ਵਾਲਾ, ਉਹਦੀ ਨਿਖੇਧੀ ਕਰਦਾ ਅਤੇ ਅੱਗੇ ਵਾਸਤੇ ਸੁਚੇਤ ਕਰਦੇ ਹਾਂ ਕਿ ਸਿੱਖਾਂ ਪ੍ਰਤੀ ਇਸ ਤਰ੍ਹਾਂ ਦੇ ਬਿਆਨ ਦੇਣੋਂ ਬੰਦ ਕਰੋ। ਧੰਨਵਾਦ ਜੀ।